ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਸੀਂ ਐਡਵਾਂਸ ਲੈਵਲ ਤੇ ਅਗਲਾ ਸ਼ਬਦ ਕਰਨ ਜਾ ਰਹੇ ਹਾਂ, Thir Ghar Besoh Har Jan Piārē, ਸਤਿਗੁਰ ਤੁਮਰੇ ਕਾਜ ਸਵਾਰੇ। ਸੋ ਇਸ ਨੂੰ ਅਸੀਂ ਕਾਮਨ ਸਕੇਲ ਤੇ ਹੀ ਇਸ ਨੂੰ ਕਵਰ ਕਰ ਲਾਂਗੇ। ਮੇਲ ਫੀਮੇਲ ਦੋਨੋਂ ਇਸ ਸਕੇਲ ਤੇ ਗਾ ਸਕਦੇ ਹਨ। ਸੋ ਆਓ ਕਰੋ ਕਿਰਪਾ। ਇਸ ਦਾ ਕੰਪੋਜੀਸ਼ਨ ਵੈਸੇ Bhai Davinder Singh ji ਦਾ ਇਸ ਤਰ੍ਹਾਂ ਦਾ ਸੇਮ ਹੈ, ਹਜ਼ੂਰੀ ਰਾਗੀ ਦਰਬਾਰ ਸਾਹਿਬ, ਤਾਲ ਕੈਰਵਾਂ 8 ਮਾਤਰਾ। ਸੋ ਇਸ ਨੂੰ ਗਾਇਨ ਕਰਕੇ ਦੇਖਦੇ ਹਾਂ, ਫਿਰ ਪਹਿਲੇ ਗਾਇਨ ਕਰਕੇ ਦੇਖਾਂਗੇ, ਫਿਰ ਸੁਰਾਂ ਦੇਖਾਂਗੇ। Thir Ghar Besoh Har Jan Piārē, ਸਤਿਗੁਰ ਤੁਮਰੇ ਕਾਜ ਸਵਾਰੇ। ਠੀਕ ਹੈ ਜੀ, ਠੀਕ ਹੈ ਜੀ। ਇੱਥੇ ਬੱਚੇ ਇੱਥੋਂ ਪੜ੍ਹ ਸਕਦੇ ਹਨ। Thir Ghar Besoh Har Jan Piārē, ਸਤਿਗੁਰ ਤੁਮਰੇ ਕਾਜ ਸਵਾਰੇ। ਵੈਸੇ ਮੇਲ ਫੀਮੇਲ ਇੱਥੋਂ ਦੀ ਫੀਮੇਲ ਸਕੇਲ ਤੇ, ਇੱਥੇ ਮੇਲ ਸਕੇਲ ਤੇ ਇੱਥੇ ਪੜ੍ਹ ਸਕਦੇ ਹਨ। ਸੋ ਬਾਕੀ ਆਪਣੀ ਮਰਜ਼ੀ ਹੈ, ਜਿੱਥੇ ਆਪ ਨੂੰ ਇੱਧਰ ਵੀ ਆਪ ਜਿਸ ਦਾ ਜੋ ਥੋੜ੍ਹਾ ਗ੍ਰਾਮ ਵਿੱਚ ਜ਼ਿਆਦਾ ਪੜ੍ਹ ਸਕਦੇ ਹਨ, ਉਹ ਇੱਥੇ ਵੀ ਇਸ ਨੂੰ ਪੜ੍ਹ ਸਕਦੇ ਹਨ। ਸੋ ਆਪ ਦੀ ਜੈਸੇ ਇੱਛਾ ਹੈ। ਸੋ ਇਸ ਦੀਆਂ ਸੁਰਾਂ ਦੇਖਦੇ ਹਾਂ। Thir Ghar, Thir Ghar, ਠੀਕ ਹੈ ਜੀ, ਬੈਸੋ ਹਰ ਹਰ ਜਨ, ਹਰ ਜਨ ਪਿਆਰੇ, ਸਤਿਗੁਰ ਤੁਮਰੇ, ਸਤਿਗੁਰ ਤੁਮਰੇ। ਠੀਕ ਹੈ ਜੀ। ਕਾਜ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਸੋ ਇਸ ਨੇ ਸੁਰਾ ਦੇਖਦੇ ਹਨ। ਦੁਸ਼ਟ ਦੂਤ, ਦੁਸ਼ਟ ਦੂਤ, ਦੂਤ ਠੀਕ ਹੈ ਜੀ। ਪਰਮੇਸਰ ਪਰਮੇਸਰ ਮਾਰੇ ਮਾਰੇ ਦੁਸ਼ਟ ਦੂਤ ਦੁਸ਼ਟ ਦੂਤ। ਆਪਾਂ ਪਹਿਲੇ ਵੀ ਕਰ ਚੁੱਕੇ ਹਾਂ। ਪਰਮੇਸਰ ਮਾਰੇ। ਹੁਣ ਅੱਗੇ ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਹੁਣ ਆਰਾਮ ਨਾਲ ਦੇਖਦੇ ਹਾਂ। ਜਨ ਕੀ ਪੈਜ, ਜਨ ਕੀ ਪੈਜ ਰਖੀ ਰਖੀ ਕਰਤਾਰੇ ਕਰਤਾਰੇ। ਫਿਰ ਦੁਬਾਰਾ ਇਸ ਨੂੰ ਇਸ ਤਰ੍ਹਾਂ ਬੋਲਣਾ ਹੈ। ਫਿਰ ਦੂਸਰੀ ਵਾਰੀ ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ। ਫਿਰ ਇੱਕ ਵਾਰੀ ਜਨ ਕੀ ਪੈਜ, ਠੀਕ ਹੈ, ਰਖੀ ਕਰਤਾਰੇ ਕਰਤਾਰੇ। ਹੁਣ ਅਗਲੀ ਪੰਕਤੀ ਹੈ ਬਾਦਸ਼ਾਹ ਸਾ ਸਭ ਵਸ ਕਰ ਦੀਨੇ। ਠੀਕ ਹੈ। ਬਾਦਸ਼ਾਹ ਬਾਦਸ਼ਾਹ ਸਾਹ ਸਭ ਵਸ ਕਰ ਵਸ ਕਰ ਦੀਨੇ। ਬਾਦਸ਼ਾਹ ਸਾ ਸਭ ਵਸ ਕਰ ਦੀਨੇ, ਬਾਦਸ਼ਾਹ ਸਾ ਸਭ ਵਸ ਕਰ ਦੀਨੇ, ਵਸ ਕਰ ਦੀਨੇ। ਫਿਰ ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਇਹ ਸੇਮ ਹੀ ਹੈ ਜਿਹਦਾ ਅਸੀਂ ਪਹਿਲੇ ਹੁਣ ਗਾਇਆ ਹੈ, ਤਾਂ ਆਪ ਨੂੰ ਸਾਰਾ ਗਾ ਕੇ ਦਿਖਾ ਦੇਣੇ ਤਾਂ ਆਪ ਨੂੰ ਕਲੀਅਰ ਹੋ ਜਾਏਗਾ। ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ। Thir Ghar Besoh ਹਰਿ ਜਨ ਪਿਆਰੇ, ਤੁਮਰੇ ਕਾਜ ਸਵਾਰੇ। ਸਰਣ ਪਰੇ ਪ੍ਰਭ ਅੰਤਰ ਜਾਮੀ, ਸਰਣ ਪਰੇ ਪ੍ਰਭ ਅੰਤਰ ਜਾਮੀ, ਸਰਣ ਪਰੇ ਪ੍ਰਭ ਅੰਤਰ ਜਾਮੀ, ਸਰਣ ਪਰੇ ਪ੍ਰਭ ਅੰਤਰ ਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। Thir Ghar Besoh ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸੋ ਇਸ ਨੂੰ ਆਪ ਹੋਰ ਵੀ ਵੇਰੀਏਸ਼ਨ ਥੋੜਾ ਆਪ ਖੁਦ ਵੀ ਲਿਆ ਸਕਦੇ ਹੋ। ਇਸ ਨੂੰ ਦੇਖਦੇ ਹਾਂ। ਸੋ ਇਸ ਤਰ੍ਹਾਂ ਵੀ ਆਪ ਥੋੜਾ ਜਿਹਾ ਚੇਂਜ ਵੀ ਕਰਕੇ ਵੀ ਗਾ ਸਕਦੇ ਹੋ ਕਦੀ ਜੇ ਆਪ ਨੂੰ ਮਨ ਆਵੇ ਤਾਂ। ਹੁਣ ਅਸੀਂ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ, ਇਸ ਨੂੰ ਕਰਕੇ ਦੇਖਦੇ ਹਾਂ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ,
ਪਹਿਲੇ ਇਸ ਨੂੰ ਦੇਖ ਲਓ। ਠੀਕ ਹੈ,
ਪਰਮੇਸਰ ਪਰਮੇਸਰ ਮਾਰੇ।
ਉਸ ਤੋਂ ਬਾਅਦ
ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ, ਜਨ ਕੀ ਪੈਜ ਰਖੀ ਕਰਤਾਰੇ, ਕਰਤਾਰੇ। Thir Ghar Besoh ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।